ਹੀ ਆਇਆ ਇਹਨਾਂ ਕੋਲ ਅੱਜ ਤਾਂ।
ਜੇ ਆਦਮੀ ਢਿੱਲਾ ਮੱਠਾ ਹੈ, ਠੀਕ ਹੈ, ਉਹ ਪਰਫਾਰਮੈਂਸ ਪ੍ਰੋਪਰ ਦੇ ਦੂਗਾ?
ਹਾਂਜੀ ਹਾਂਜੀ। ਨਹੀਂ ਨਹੀਂ।
ਐਵੇਂ ਗੱਡੀ ਹੈ ਜੀ। ਆ ਦੇਖੋ ਬੇਟਾ, ਪਾਈਪਾਂ ਦੀ ਕੀ ਹਾਲਤ ਹੈ ਜੀ। ਕੋਈ ਵੀ ਆ ਆ ਚੀਜ਼ਾਂ ਜਿਹੜੀਆਂ ਬਲੋ ਵਾਲੀਆਂ ਪਾਈਪਾਂ ਹਾਰਡ ਪਈਆਂ ਜੀ, ਠੀਕ ਹੈ। ਬੜੇ ਸਾਰੇ ਦੋਸਤ, ਬੇਟਾ ਦੂਰ ਨਾ ਜਾਈਂ ਚੰਗਾ, ਬੜੇ ਸਾਰੇ ਦੋਸਤ ਕਹਿੰਦੇ ਤੁਸੀਂ ਲਾਓਗੇ ਕੀ ਜੀ? ਅਸੀਂ ਕਹਿੰਦੇ ਵਿੱਚੋਂ ਨਿਕਲੂਗਾ ਕੀ ਜੀ?
ਨਹੀਂ ਤਾਂ ਹੈਗਾ ਜੀ।
ਠੀਕ ਹੈ, ਵੱਧ ਗਿਆ। ਨੱਪ ਕੇ ਦੇਖੋ ਕਿੰਨੀ ਕੁ ਸੌਫਟ ਹੈ।
ਜੀ ਪੂਰੀ ਸਖਤ ਜੀ।
ਸਖਤ ਹੈ ਜੀ। ਹੁਣ ਪ੍ਰੋਪਰ ਕਿਵੇਂ ਮਾਰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਅਹਿਮ ਹੈ, ਚਾਹੇ ਬੀ ਐਸ ਫੋਰ ਹੋਵੇ ਤੇ ਚਾਹੇ ਹੋਵੇ ਬੀ ਐਸ ਸਿਕਸ। ਜਿੰਨਾ ਚਿਰ ਗੱਡੀ ਦੇ ਪਾਰਟ ਦੇ ਵਿੱਚ ਪ੍ਰੋਬਲਮ ਰਹੂਗੀ, ਗੱਡੀ ਦੇ ਪਾਰਟ ਡੈਮੇਜ ਹੋਣਗੇ ਤੇ ਗੱਡੀ ਦੀ ਪਰਫਾਰਮੈਂਸ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਸਰ ਟਾਈਮ ਲੈ ਕੇ ਗਏ ਸੀਗੇ ਤੇ ਅੱਜ ਤੁ ਤੁਹਾਨੂੰ ਟਾਈਮ ਮਿਲਿਆ, ਤੁਸੀਂ ਆਏ ਹੋ।
ਹਾਂਜੀ ਹਾਂਜੀ।
ਪਹਿਲਾਂ ਤਾਂ ਤੁਹਾਨੂੰ ਇੱਕ ਨਿੱਕੀਆਂ ਜਿਹੀਆਂ ਨੌਲੇਜ ਦੇ ਦਈਏ, ਠੀਕ ਹੈ, ਕਿ ਅੱਜ ਤੱਕ ਜੋ ਤੁਸੀਂ ਕਰਵਾ ਰਹੇ ਹੋ, ਜੋ ਦੀ ਤੁਸੀਂ ਗੱਡੀ ਲਈ ਹੈ, ਕਿਸੇ ਨੇ ਤੁਹਾਨੂੰ ਦੱਸਿਆ ਪ੍ਰੋਪਰ?
ਨਹੀਂ, ਮੈਨੂੰ ਐ ਤਾਂ ਇਕੱਲੀ ਨਹੀਂ ਸਰਵਿਸ ਕਰਾ ਲੈਂਦਾ ਸੀਗਾ ਜਿਵੇਂ ਦਸ ਹਜ਼ਾਰ ਚੱਲ ਕੇ, ਤੇ ਉਸ ਤੋਂ ਬਾਅਦ ਕੋਈ ਬਾਹਲਾ ਨਹੀਂ ਯਾਨੀ। ਤੇ ਉਹਨਾਂ ਨੇ ਕਿਹਾ ਤਾਂ ਸੀਗਾ, ਮੇਰਾ ਟਾਈਮ ਹੀ ਲੱਗਿਆ ਤੇ ਮੈਂ ਤੁਹਾਡੀ ਵੀਡੀਓ ਦੇਖ ਕੇ YouTube ਤੇ, Facebook ਤੇ, Instagram ਤੇ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਤੇ ਮੈਂ ਇਹਨਾਂ ਤੋਂ ਪਹਿਲਾਂ ਵੀ ਟਾਈਮ ਲੈ ਕੇ ਗਿਆ ਤੇ ਅੱਜ ਮੇਰਾ ਟਾਈਮ ਲੱਗਿਆ, ਮੀਂਹ ਮੂੰਹ ਪੈਣ ਲੱਗ ਗਏ ਤੇ ਤਾਂ ਕਰਕੇ ਫਿਰ ਮੈਂ ਸਵੇਰੇ ਹੀ ਆਇਆ ਇਹਨਾਂ ਕੋਲ ਅੱਜ ਤਾਂ।
Thank you sir, thank you ਜੀ। ਦੇਖੋ ਸਰ, ਜੇ ਜੇ ਆਦਮੀ ਢਿੱਲਾ ਮੱਠਾ ਹੈ, ਠੀਕ ਹੈ, ਉਹ ਪਰਫਾਰਮੈਂਸ ਪ੍ਰੋਪਰ ਦੇ ਦੂਗਾ?
ਹਾਂਜੀ ਹਾਂਜੀ। ਨਹੀਂ ਨਹੀਂ।
ਐਵੇਂ ਗੱਡੀ ਹੈ ਜੀ। ਆ ਦੇਖੋ ਬੇਟਾ, ਪਾਈਪਾਂ ਦੀ ਕੀ ਹਾਲਤ ਹੈ ਜੀ। ਕੋਈ ਵੀ ਆ ਆ ਚੀਜ਼ਾਂ ਜਿਹੜੀਆਂ ਬਲੋ ਵਾਲੀਆਂ ਪਾਈਪਾਂ ਹਾਰਡ ਪਈਆਂ ਜੀ, ਠੀਕ ਹੈ। ਬੜੇ ਸਾਰੇ ਦੋਸਤ, ਬੇਟਾ ਦੂਰ ਨਾ ਜਾਈਂ ਚੰਗਾ, ਬੜੇ ਸਾਰੇ ਦੋਸਤ ਕਹਿੰਦੇ ਤੁਸੀਂ ਲਾਓਗੇ ਕੀ ਜੀ? ਅਸੀਂ ਕਹਿੰਦੇ ਵਿੱਚੋਂ ਨਿਕਲੂਗਾ ਕੀ ਜੀ?
ਨਹੀਂ ਤਾਂ ਹੈਗਾ ਜੀ।
ਠੀਕ ਹੈ, ਮੈਂ ਉਹ ਮਕੈਨਿਕ ਹੈ ਜਿਹੜੇ ਲੋਕ ਕੰਮ ਸ਼ੌਂਕ ਨਾਲ ਕਰਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੀਆਂ ਗੱਡੀਆਂ ਦਾ ਕੰਮ ਸ਼ੌਂਕ ਨਾਲ ਕਰਨਾ ਚਾਹੁੰਦੇ ਹਾਂ। ਪਰ ਜਿਹੜੇ ਲੋਕ ਤੁੱਥ ਮੁੱਥ ਕਰਾਉਣਾ ਚਾਹੁੰਦੇ ਨੇ, ਉਹਨਾਂ ਤੋਂ ਮੈਂ ਮਾਫੀ ਚਾਹੁੰਦਾ। ਮੇਰਾ ਲੋਕਾਂ ਨਾਲ, ਠੀਕ ਹੈ ਜੀ।
ਨਹੀਂ, ਮੈਂ ਤਾਂ ਹੀ ਤੁਹਾਡੀ ਦੇਖ ਕੇ
ਆਹ ਪਾਈਪ ਬਦਲਾਂਗੇ, ਤੁਹਾਡਾ ਖਰਚਾ ਵੱਧ ਗਿਆ। ਨੱਪ ਕੇ ਦੇਖੋ ਕਿੰਨੀ ਕੁ ਸੌਫਟ ਹੈ।
ਵੀ ਪੂਰੀ ਸਖਤ ਜੀ।
ਸਖਤ ਹੈ ਜੀ। ਹੁਣ ਪ੍ਰੋਪਰ ਕਿਵੇਂ ਮਾਸ ਏਅਰ ਫਲੋ ਸੈਂਸਰ ਕੰਮ ਕਰੂਗਾ? ਤੁਹਾਡੇ ਗਲੋ ਪਲੱਗ ਸੜੇ ਹੋਏ ਸੀਗੇ,
ਠੀਕ ਹੈ ਜੀ।
ਠੀਕ ਹੈ ਜੀ। ਮੈਂ ਫਿਰ ਗੱਲ ਕਰਦਾ ਹਾਂ, ਜੇ ਮੰਨ ਲਓ ਵੀ ਗੱਡੀ 'ਚ ਢਿੱਲ ਮੱਠ ਹੈ,
ਉਹਨੇ ਪਰਫਾਰਮੈਂਸ ਦੇਣੀ ਨਹੀਂ।
ਦੇਣੀ ਨਹੀਂ ਨਾ, ਤੇ ਜੇ ਗਵਰਨਮੈਂਟ ਕਹਿੰਦੀ ਹੈ ਵੀ ਡੰਡਾ ਚਾੜਦੀ ਹੈ ਬੀ ਐਸ ਸਿਕਸ ਲੈ ਲਓ, ਬੀ ਐਸ ਸਿਕਸ ਫੇਸਲਿਫਟ ਟੂ ਆ ਗਈ, ਹੁਣ ਬੀ ਐਸ ਸੈਵਨ ਦੀ ਤਿਆਰੀ ਹੈ।
ਠੀਕ ਹੈ ਜੀ।
ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੁੰਦੀ, ਓਨਾ ਚਿਰ ਦੇਸ਼ ਜਾਂ ਸਮਾਜ ਜਾਂ ਅਸੀਂ ਤਰੱਕੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਸਾਡੀ ਸੋਚ ਚੀਪ ਹੋ ਚੁੱਕੀ ਹੈ, ਮਾਈਂਡ ਨਾ ਕਰਨਾ ਬਾਈ ਜੀ।
ਨਹੀਂ, ਇਹ ਤਾਂ ਹੈਗਾ ਜੀ।
ਇੱਕ ਮਕੈਨਿਕ ਪ੍ਰੋਫੈਸ਼ਨਲ ਹੈ, ਉਹ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ ਹੈ, ਤੇ ਜੋ ਆਦਾ ਪੰਦਰਾਂ ਸੌ ਰੁਪਏ ਲੇਬਰ ਮੰਗਦਾ, ਲੈ ਉਹ ਬਾਈ ਉਹ ਕਾਹਦਾ, ਉਹ ਤਾਂ ਪੰਜ ਸੌ ਚ ਕਰਦਾ ਪਿਆ।
ਹਾਂਜੀ ਹਾਂਜੀ।
ਇਹ ਸਾਡੀ ਪ੍ਰਥਾ ਇਹ ਹੋ ਚੁੱਕੀ ਹੈ।
ਨਹੀਂ, ਪੰਜ ਸੌ ਦੇ ਪੰਦਰਾਂ ਫਰਕ ਤਾਂ ਹੋਇਆ ਜੀ। ਬੰਦੇ ਦੀ ਜਿਹੜੀ ਤਜਰਬਾ ਹੁੰਦਾ ਇੱਕ, ਉਹ ਦੱਸਦਾ ਕਿ ਮੈਂ ਕੀ ਹੈਗਾ।
ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਟੀਚਰ ਹਾਂ ਜੀ।
ਟੀਚਰ ਹੋ?
ਹਾਂਜੀ।
ਹੁਣ ਟੀਚਰ ਵੀ ਗੁੱਸੇ ਹੋਣ, ਮੇਰੇ ਟੀਚਰ ਬਹੁਤ ਫਾਲੋਅਰ ਹੈ। ਆ ਖੜਕਾ ਜਿਹਾ ਲੰਘ ਲੈਣ ਦਿਓ ਜੀ।
ਟੀਚਰ ਟੀਚਰ ਦੇ ਪੜ੍ਹਾਉਣ ਦਾ ਫਰਕ ਹੈ।
ਹਾਂਜੀ ਹਾਂਜੀ ਇਹ ਤਾਂ ਹੈ।
ਮਨਮੋਹਨ ਸਿੰਘ ਵੀ ਇੱਕ ਟੀਚਰ ਸੀ,
ਹਾਂਜੀ ਹਾਂ।
ਉਹ ਯੂਨੀਵਰਸਿਟੀ ਦਾ ਵੱਡਾ ਪ੍ਰੋਫੈਸਰ ਸੀ, ਤੇ ਹੋਰ ਕਿਹੜਾ ਉਹਦੇ ਨਾਲ ਦੇ ਪ੍ਰੋਫੈਸਰ ਹੈ ਨਹੀਂ ਸੀ, ਅਰਥ ਸ਼ਾਸਤਰੀ,
ਫਰਕ ਹੁੰਦਾ ਹਰ ਚੀਜ਼ ਦਾ ਜੀ। ਤਜਰਬੇਦਾਰ ਜਿਹੜਾ ਬੰਦਾ ਹੁੰਦਾ ਉਹ ਤਜਰਬਾ।
ਤੇ ਉਹਨੂੰ ਫੋਰਨ ਵੀ ਲੈ ਕੇ ਜਾਂਦਾ ਸੀ। ਹੁਣ ਤੁਸੀਂ ਪਿੰਡਾਂ ਵਾਲੇ ਹੋ, ਦੁੱਧ ਦਾ ਰੰਗ ਤਾਂ ਚਿੱਟਾ ਹੀ ਹੈ ਨਾ, ਉਹਦੀ ਕੁਆਲਿਟੀ ਹੈ ਨਾ, ਦੋ ਫੈਟ ਦਾ ਹੈ, ਤਿੰਨ ਫੈਟ ਦਾ ਹੈ, ਚਾਰ ਫੈਟ ਦਾ ਹੈ, ਪੰਜ ਦਾ ਹੈ, ਛੇ ਦਾ, ਸੱਤ ਦਾ।
ਹਾਂਜੀ, ਠੀਕ ਹੈ ਜੀ। ਕੁਆਲਿਟੀ ਬਿਲਕੁਲ ਜੀ।
ਆਹੀ ਸਾਡਾ ਫਰਕ ਹੈ ਵੀਰ ਜੀ। ਜੇ ਪਬਲਿਕ ਨੂੰ ਫਰਕ ਸਮਝ ਆਉਂਦਾ ਤੇ ਭਾਈ ਜੀ ਸਾਡੇ ਕੋਲ ਜ਼ਰੂਰ ਪਹੁੰਚ ਬਣਾਓ, ਚਾਹੇ ਕਾਰ ਵਾਸ਼ਿੰਗ ਹੈ, ਚਾਹੇ ਡਿਟੇਲਿੰਗ ਹੈ। ਅੱਜ ਵਾਸ਼ਿੰਗ ਵਾਲੀਆਂ, ਡਿਟੇਲਿੰਗ ਵਾਲੀਆਂ ਯੂਨਿਟਾਂ ਬਹੁਤ ਖੁੱਲ ਗਈਆਂ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਦੇਖੋ ਦੇਖ ਆਈਲੈਟ ਸੈਂਟਰ ਖੁੱਲ ਗਏ। ਆਈਲੈਟ ਸੈਂਟਰ ਵਾਲੇ ਨੂੰ ਆਪ ਨੂੰ ਊੜੇ ਤੋਂ ਨਹੀਂ ਆਉਂਦਾ, ਜਿਵੇਂ ਘੁੱਗੀ ਦੀ ਫਿਲਮ ਸੀ।
ਉਹ ਤਾਂ ਹੈ।
ਠੀਕ ਹੈ ਸਰ, ਐਵੇਂ ਬੰਦੇ ਹਾਇਰ ਕਰਕੇ ਤੁਸੀਂ ਕਿਸੇ ਨੂੰ ਕੀ ਐਜੂਕੇਸ਼ਨ ਦੇ ਦੋਗੇ?
ਸਹੀ ਗੱਲ ਹੈ ਜੀ। ਨਹੀਂ, ਇਹ ਤਾਂ ਹੈ।
ਜਿਸ ਦੁਕਾਨ ਦੇ, ਜਿਸ ਹੱਟੀ ਦੇ ਓਨਰ ਨੂੰ ਕੰਮ ਨਹੀਂ ਆਉਂਦਾ, ਉਹ ਬਾਈ ਜੀ ਆਪਦੇ ਗਾਹਕ ਨੂੰ ਸੈਟੀਸਫਾਈ ਨਹੀਂ ਕਰਾ ਸਕਦਾ।
ਦੂਜਾ ਨਹੀਂ ਕਰ ਸਕਦੇ ਬਿਲਕੁਲ।
ਕਿੰਨੇ ਪਰਸੈਂਟ ਤੁਸੀਂ ਮੈਨੂੰ ਨੰਬਰ ਦਿੰਦੇ ਇਸ ਗੱਲ ਤੇ?
ਪੂਰਾ ਜੀ, ਹੰਡਰਡ ਪਰਸੈਂਟ ਜਦੋਂ ਤੱਕ ਤੁਸੀਂ।
ਜੇ ਲੋਕ ਮੈਨੇਜਮੈਂਟ ਦੇ ਵਿੱਚ ਸਕੂਲ ਖੋਲ੍ਹਦੇ ਆ, ਉਹ ਆਪ ਤਾਂ ਸ਼ਾਹੂਕਾਰ ਆ, ਉਹਨੂੰ ਪੈਸਿਆਂ ਦਾ ਫਲੋ ਬਹੁਤ ਹੈ, ਉਹਨੂੰ ਨੌਲੇਜ ਹੈ ਨਹੀਂਗੀ, ਠੀਕ ਹੈ, ਤੇ ਉਹ ਬਿਜ਼ਨਸ ਵਾਸਤੇ,
ਬਿਲਕੁਲ, ਕੋਈ ਫਾਇਦਾ ਨਹੀਂ ਉਹਦਾ। ਉਹਦਾ ਬਿਜ਼ਨਸ ਵਾਸਤੇ ਖੋਲ੍ਹਿਆ ਹੀ ਬਸ, ਉਹਦਾ ਆਪਦਾ ਪੈਸੇ ਇੱਕ ਐਡ ਕਰਨੇ ਉਹਨੇ ਬਸ।
ਠੀਕ ਹੈ, ਉਹੀ ਪ੍ਰਿੰਸੀਪਲ ਐਜੂਕੇਟਡ ਹੋਵੇ ਤੇ ਉਹਦਾ ਆਪਦਾ ਸਕੂਲ ਕਾਲਜ ਹੋਵੇ, ਉਹਨੂੰ ਪਤਾ ਕਿੱਥੇ ਕਮੀ ਟੀਚਰ ਕਰ ਰਿਹਾ ਹੈ। ਤੇ ਇਕੱਲਾ ਟੀਚਰ ਇੰਗਲਿਸ਼ ਬੋਲਣ ਨਾਲ ਮਸਲੇ ਹੱਲ ਨਹੀਂ ਹੁੰਦੇ। ਲੈਂਗੁਏਜ ਠੀਕ ਹੈ, ਜ਼ਰੂਰੀ ਹੈ ਸਰ, ਠੀਕ ਹੈ, ਭਾਸ਼ਾ ਬੋਲੀ ਜਾਵੇ ਵਧੀਆ ਗੱਲ ਹੈ, ਹਰੇਕ ਚੀਜ਼ ਦੀ ਨੌਲੇਜ ਹੋਵੇ, ਪਰ ਪ੍ਰੈਕਟੀਕਲ ਮਸਟ ਹੈ।
ਹਾਂਜੀ ਹਾਂਜੀ। ਹੂੰ
ਲੋਕ ਅੱਜ ਇਹ ਨਹੀਂ ਵੇਖਦੇ ਵੀ ਇਹਦੇ ਕੋਲੇ ਬੰਦੇ ਕੋਲੇ ਪ੍ਰੈਕਟੀਕਲ ਕਿੰਨਾ ਹੈ ਤੇ ਜਿਹਦੇ ਕੋਲ ਮੈਂ ਕੰਮ ਕਰਾਉਣਾ ਉਹਦੇ ਕੋਲੇ ਪ੍ਰੈਕਟੀਕਲ ਕਿੰਨਾ ਹੈ। ਅੱਜ ਦੋ ਮਹੀਨੇ ਵਾਲਾ, ਤਿੰਨ ਮਹੀਨੇ ਵਾਲਾ ਡਿਟੇਲਰ ਬਣ ਗਿਆ, ਠੀਕ ਹੈ, ਮਸ਼ੀਨਾਂ ਦੋ ਰੱਖ ਲਈਆਂ, ਉਹ ਚਮਕਾਤੀਆਂ।
ਬਿਲਕੁਲ।
ਉਹ ਚਮਕਾਈਆਂ ਕਿਵੇਂ ਹੈ ਤੇ ਕੀ ਕੁਆਲਿਟੀ ਦੇ ਰਿਹਾ ਆ? ਹੁਣ ਪਾਈਪ ਦਾ ਕਿਸੇ ਨੂੰ ਫੰਕਸ਼ਨ ਪਤਾ? ਹਾਰਡ ਪਈ ਹੈ ਜੀ ਇੱਕ ਵੀ ਥਾਂ। ਅੱਜ ਬਰਸਾਤ ਪੈ ਰਹੀ ਹੈ ਜੀ, ਬਰਸਾਤ ਪੈ ਰਹੀ ਹੈ, ਜੇ ਹਲਕਾ ਜਿਹਾ ਵੀ ਥੋੜਾ ਜਿਹਾ ਮੀਂਹ ਪਿਆ ਤਾਂ ਉਹਨੇ ਸਿਮਣਾ ਨਹੀਂ,
ਨਹੀਂ, ਇਹ ਤਾਂ
ਠੀਕ ਹੈ। ਜੇ ਦੱਬ ਕੇ ਮੀਂਹ ਜਿਵੇਂ ਟਿਪ ਟਿਪ ਕਰੀ ਜਾਂਦਾ, ਸਿਮਣ ਲੱਗ ਪਿਆ, ਠੀਕ ਹੈ ਸਰ।
ਸਮਝ ਲੱਗ ਗਿਆ, ਸਾਡੇ ਘਰ ਸਮਝ ਲੱਗੇ ਹੋਏ ਸਾਰੇ।
ਆਹੀ ਪਾਈਪਾਂ ਹੈ, ਤੁਸੀਂ ਲੌਂਗ ਰੂਟ ਤੇ ਜਾ ਰਹੇ ਹੋ, ਆ ਮਾਸ ਏਅਰ ਫਲੋ ਸੈਂਸਰ ਹੈ। ਬੇਟਾ ਮੇਰੀ ਹੈਲਪ ਲਈ ਇੱਥੇ ਆ ਜਾ। ਆਹ ਸਰ ਲੱਗਦੀ ਹੈ ਟਰਬੋ ਨੂੰ ਪਾਈਪ, ਫੜ ਲੈ ਬੇਟਾ, ਦੋ ਮਿੰਟ ਸਟਾਪ ਕਰ ਲਾ ਪੁੱਤ ਇਹਨੂੰ। ਹੁਣ ਤੁਸੀਂ ਸਮਝ ਲਓ ਜੀ ਪ੍ਰੈਕਟੀਕਲ, ਇਹ ਬਲੋ ਹੈ, ਇਹ ਬਲੋ ਦਾ ਜਿਹੜਾ ਤੇਲ ਦੇ ਤੌਂਕੇ ਆਉਂਦੇ ਆ ਉਹ ਥੱਲੇ ਡਰੇਨ ਹੋ ਜਾਂਦੇ ਆ। ਇਹ ਲੀਕ ਕਰ ਗਿਆ, ਤੁਹਾਡੀ ਫਰਸ਼ ਵੀ ਗੰਦੀ ਕਰਦਾ ਪਿਆ।
ਠੀਕ ਹੈ।
ਇੱਥੋਂ ਹੀ ਟਰਬੋ ਸੈਕਸ਼ਨ ਬਣਾ ਰਿਹਾ, ਇੱਥੋਂ ਹਵਾ ਫੁੱਲ ਲੈਣੀ ਚਾਹੀਦੀ ਹੈ। ਇਹਦੇ ਵਿੱਚ ਦੀ ਜਿਹੜਾ ਬਲੈਕ ਬਲੋ ਹੈ ਉਹ ਇਹਦੇ ਥਰੂ ਇਹਦੇ ਇਸ ਥਾਂ ਤੇ ਆਉਂਦਾ, ਨਜ਼ਰ ਆ ਰਿਹਾ ਬੇਟਾ, ਇਸ ਥਾਂ ਤੇ ਆਉਂਦਾ।
ਹਾਂਜੀ,
ਆਹ ਚੀਜ਼ਾਂ ਸਾਰੀਆਂ ਕਵਰ ਹੋ ਰਹੀਆਂ ਆ ਬੇਟਾ। ਗੋਰੇ ਫੜੀ, ਦੂਰ ਹੋ ਜਾ, ਮੈਂ ਹੁਣੇ ਕਰਦਾ। ਆ ਜਿਹੜਾ ਇੱਕ ਫੰਕਸ਼ਨ ਬਣਿਆ ਹੋਇਆ ਜੀ ਪਾਈਪਾਂ ਦਾ ਜਾਲ, ਇਹ ਫਾਲਤੂ ਨਹੀਂ ਦਿੱਤਾ। ਇਹਦੇ ਤੇ ਇੱਕ ਗ੍ਰਿਪ ਲੱਗਦਾ, ਜਿਹੜਾ ਮਾਸ ਏਅਰ ਫਲੋ ਸੈਂਸਰ ਹੈ, ਉਹ ਈਸੀਐਮ ਨੂੰ ਕਮਾਂਡ ਦਿੰਦਾ। ਤੇ ਜੇ ਇਹ ਪਾਈਪ ਇੱਥੋਂ ਫਟੀ ਹੈ, ਜੇ ਇਹ ਪਾਈਪ ਇੱਥੋਂ ਫਟੀ ਹੈ, ਜੇ ਇਹ ਪਾਈਪ ਇੱਥੋਂ ਫਟੀ ਹੈ, ਇਹ ਸੈਂਸਰ ਨੇ ਕੰਮ ਨਹੀਂ ਕਰਨਾ ਭਾਜੀ। ਜਿੰਨੀ ਨੌਲੇਜ ਮੈਂ ਲੋਕਾਂ ਨੂੰ ਦੇਣੀ ਚਾਹੁੰਦਾ, ਮੈਂ ਆਪਣੇ ਕੰਮ ਨੂੰ ਸੇਵਾ ਦੇ ਰੂਪ ਦੇ ਵਿੱਚ ਲਿਆ। ਠੀਕ ਹੈ ਵੀ ਕੰਮ ਕਰਦਾ, ਮੈਂ ਮਿਹਨਤ ਕਰਦਾ, ਉਹਦਾ ਹਰੇਕ ਦਾ ਹੱਕ ਬਣਦਾ।
ਨਹੀਂ, ਉਹ ਤਾਂ ਹੈਗਾ ਜੀ ਬਿਲਕੁਲ।
ਹੁਣ ਕਿਸੇ ਵਿਅਕਤੀ ਨੂੰ ਇਹ ਨਹੀਂ ਪਤਾ ਵੀ ਇਹ ਪਾਈਪ ਕਾਹਦੇ ਵਾਸਤੇ ਹੈ। ਤੁਸੀਂ ਗੱਡੀ ਲਈ ਹੈ, ਤੁਹਾਨੂੰ ਗੱਡੀ ਦੀ ਨੌਲੇਜ ਤਾਂ ਹੋਣੀ ਚਾਹੀਦੀ ਹੈ। ਤੁਸੀਂ ਟੀਚਰ ਹੋ, ਜਿਹੜੇ ਮਾਪੇ ਬੱਚਿਆਂ ਨੂੰ ਭੇਜਤਾ, ਜਿੰਨਾ ਟੀਚਰ ਦਾ ਯੋਗਦਾਨ ਹੈ, ਜੇ ਅੱਧੇ ਮਾਪੇ ਪਾ ਦੇਣ ਤੇ ਬੱਚੇ ਬਹੁਤ ਕਾਬਲ ਬਣ ਜਾਣਗੇ। ਤੇ ਬੱਲਾ ਦੋਸ਼ ਆਪਾਂ ਟੀਚਰ ਨੂੰ ਦੇਈਏ ਵੀ ਮਾਸਟਰ ਜੀ ਕੋਈ ਪੜ੍ਹਾਇਆ ਨਹੀਂ।
ਨਹੀਂ ਨਹੀਂ ਨਹੀਂ,
ਭਾਈ, ਅਸੀਂ ਤਾਂ ਪੜ੍ਹਾ ਕੇ ਭੇਜਿਆ, ਉਦੋਂ ਬਾਅਦ ਜਵਾਕਾਂ ਨੂੰ ਤੁਸੀਂ ਕਿੰਨਾ ਖੜਾਇਆ ਤੇ ਕਿੰਨਾ ਬੁੱਕਸ ਦੇ ਉੱਤੇ ਧਿਆਨ ਦਵਾਇਆ,
ਇਹ ਗੱਲ ਦਾ ਫਰਕ ਪੈਂਦਾ।
ਪੈਂਦਾ ਨਹੀਂ ਫਰਕ? ਆਹੀ ਫਰਕ ਤਾਂ ਮੈਂ ਕੱਢਣਾ ਚਾਹੁੰਦਾ ਜੀ। ਅੱਜ ਅਸੀਂ ਅਵੇਅਰ ਨਹੀਂ ਹੈਗੇ। ਮੈਂ ਫੋਰਨ ਦੀ ਧਰਤੀ ਤੇ ਜਾਇਆ ਹਾਂ, ਉੱਥੇ ਲੋਕ ਅਵੇਅਰ ਨੇ, ਅਸੀਂ ਅਵੇਅਰ ਨਹੀਂ।
ਹਾਂਜੀ ਹਾਂਜੀ,
ਨਾ ਅਸੀਂ ਆਪਣੇ ਪ੍ਰਤੀ ਅਵੇਅਰ ਹੈ, ਨਾ ਅਸੀਂ ਖਾਣ ਪੀਣ ਦੇ ਪ੍ਰਤੀ ਅਵੇਅਰ ਹੈ, ਨਾ ਸਾਨੂੰ ਦੁੱਧ ਚੰਗੇ ਬਾਰੇ ਅਵੇਅਰਨੈਸ ਹੈ। ਅਸੀਂ ਵੇਖਦੇ ਚਿੱਟਾ ਹੈ,
ਬਸ ਇਹਦਾ ਹੈਗਾ ਜੀ,
ਚਿੱਟੇ ਦੇ ਵਿੱਚ ਕਾਲਾ ਪਾਣਾ।
ਸਹੀ ਗੱਲ ਹੈ ਜੀ।
ਸੋ ਬਾਈ ਜੀ, ਹੁਣ ਸਾਰੀ ਗੱਡੀ ਦੀ ਜੌਬ ਨੂੰ ਡਨ ਕਰਕੇ ਤੁਹਾਨੂੰ ਦਿਖਾਵਾਂਗੇ। ਮੈਂ ਉਮੀਦ ਕਰਦਾ ਲੋਕਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਹੋਊਗੀ ਵੀ ਏਅਰ ਫਿਲਟਰ ਬਦਲਣਾ ਕਿਉਂ ਜ਼ਰੂਰੀ ਹੈ। ਆਪਾਂ ਏਅਰ ਫਿਲਟਰ ਵੀ ਖੋਲ੍ਹਦੇ ਹਾਂ। ਖੋਲ੍ਹੀਂ ਬੇਟਾ, ਇਹ ਬਰਸਾਤ ਦੇ ਜਾਣ ਨਾਲੇ ਹੋਇਆ, ਮੈਂ ਬਾਅਦ ਟੌਪਿਕ ਛੱਡਦਾ। ਅਗਰ ਦੋਸਤੋ ਏਅਰ ਫਿਲਟਰ, ਡੀਜ਼ਲ ਫਿਲਟਰ ਤੇ ਮਾਸ ਏਅਰ ਫਲੋ ਵਾਲੀ ਪਾਈਪ ਫਟੀ ਹੋਵੇ ਤੇ ਗੱਡੀ ਦੀ ਪਰਫਾਰਮੈਂਸ ਬਣ ਨਹੀਂ ਸਕਦੀ। ਇਹ ਵੀ ਫਟੀ ਹੋਈ ਹੈ ਜੀ। ਡੀਜ਼ਲ ਫਿਲਟਰ ਉਹ ਵੀ ਗੰਦਾ, ਏਅਰ ਫਿਲਟਰ ਇਹ ਚੋਕ ਹੋ ਚੁੱਕਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਤੁਸੀਂ ਦੱਸੋ ਵੀ ਤੁਹਾਡੀ ਗੱਡੀ ਪਾਣੀ ਵਿੱਚ ਦੀ ਨਿਕਲੀ ਸੀ ਵੀਰ ਜੀ? ਤੁਸੀਂ ਇਹ ਵੇਖ ਰਹੇ ਹੋ ਵੀ ਇਹ ਵਿੰਗਾ ਜਿਹਾ ਹੋਇਆ ਪਿਆ। ਜਦੋਂ ਕਿਸੇ ਚੀਜ਼ ਦੀ ਪਾਈਪ ਏਅਰ ਖਿੱਚਦੀ ਹੋਵੇ ਤੇ ਉਹਨੂੰ ਕੋਈ ਚੀਜ਼ ਨਾ ਮਿਲੇ, ਉਹਦਾ ਵੈਕਮ ਬਣ ਕੇ ਕੀ ਕੀ ਹੁੰਦੀ ਹੈ? ਇਕੱਠੀ ਇਕੱਠੀ, ਆ ਦੇਖੋ, ਇਦਾਂ ਇਕੱਠੀ ਹੋ ਜਾਂਦੀ ਹੈ। ਸੋ ਜੇ ਅਗਰ ਏਅਰ ਫਿਲਟਰ ਬਲੌਕ ਹੈ, ਤੁਹਾਡੀ ਗੱਡੀ ਦੇ ਵਿੱਚ ਪਰਫਾਰਮੈਂਸ ਨਹੀਂ ਆ ਸਕਦੀ। ਵੀਡੀਓ ਪੂਰੀ ਐਂਡ ਤੱਕ ਦੇਖ ਲਿਓ। ਪ੍ਰੀਤ ਬਾਈ Preet Motors Moga, ਵੀਡੀਓ ਆਪਾਂ ਤੁਹਾਡੀ ਜਨਰਲ ਨੌਲੇਜ ਲਈ ਪੂਰੀ ਲੈ ਕੇ ਆਏ ਹਾਂ। ਵੱਡੀ ਜ਼ਰੂਰ ਹੈ, ਇਸ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਸੋ ਦੋਸਤੋ, ਆਪਾਂ ਹੁਣ ਟਰਬੋ ਚੈੱਕ ਕਰਦੇ ਹਾਂ। ਜਿੰਨੀਆਂ ਵੀ ਪ੍ਰੋਬਲਮ ਮੇਨ ਹੁੰਦੀਆਂ ਉਹ ਟਰਬੋ 'ਚ ਵੀ ਹੋ ਸਕਦੀਆਂ।
ਗੁੱਡ ਹੈ ਜੀ। ਟਰਬੋ ਨਹੀਂ, ਟਰਬੋ ਤੇ ਨਹੀਂ ਕੁਝ ਫਰਕ ਲੱਗਦਾ। ਦੇਖਿਓ ਬੇਟਾ, ਟਰਬੋ ਦੀ ਕਿੰਨੀ ਕੁ ਹੋ ਰਹੀ ਹੈ। ਥੱਲੋਂ ਦੀ ਥੱਲੋਂ ਦੀ ਹੱਥ ਪਾ।
ਦੂਰ ਬਹੁਤ ਆ, ਥੋੜੀ ਹੋਣਾ।
ਨਹੀਂ, ਪਲੇ ਹੈ ਨਹੀਂ। ਆਪਾਂ ਹੁਣ ਜੀ ਸਾਰੀ ਗੱਡੀ ਦੀ ਛਾਣਬੀਨ ਕਰਦੇ ਹਾਂ। ਏਅਰ ਫਿਲਟਰ ਦਿਖਾਇਓ ਬੇਟਾ। ਬੇਟਾ ਫੜਿਓ। ਸਰ, ਸਰਵਿਸ ਕਦੋਂ ਦੀ ਹੋਈ ਵੀ ਹੈ?
ਟਾਈਮ ਹੋ ਗਿਆ।
ਪੰਜ ਹਜ਼ਾਰ ਚੱਲ ਗਈ?
ਨਹੀਂ, ਪੰਜ।
ਘੱਟ ਚੱਲੀ ਹੈ। ਏਅਰ ਫਿਲਟਰ ਪਾਇਆ ਸੀ ਕਿ ਹਵਾ ਮਾਰੀ ਸੀ?
ਇਹ ਪਾਇਆ ਸੀ।
ਲੱਗਦਾ ਨਹੀਂ, ਨਹੀਂ, ਮੈਨੂੰ ਨਹੀਂ ਲੱਗਦਾ ਜੀ।
ਸਾਫ ਕੀਤਾ ਹੋਇਆ। ਸਾਰੀ ਸਰਵਿਸ ਤੇ ਨਵਾਂ ਹੀ ਪਊ।
ਚਲੋ ਕੋਈ ਗੱਲ ਨਹੀਂ ਜੀ। ਏਅਰ ਫਿਲਟਰ ਬਹੁਤ ਜ਼ਰੂਰੀ ਹੈ ਜੀ। ਜੇ ਕਾਰਬਨ ਡਾਈਆਕਸਾਈਡ ਜ਼ਿਆਦਾ ਜਾ ਰਹੀ ਹੈ, ਹਵਾ ਦਾ ਫਲੋ ਘੱਟ ਹੈ, ਤੁਸੀਂ ਚਾਹੇ ਭਾਵੇਂ ਕਰਾਇਆ ਜਾਂ ਨਹੀਂ ਕਰਾਇਆ, ਤੁਸੀਂ ਦੂਰੋਂ ਚੱਲ ਕੇ ਆਏ ਹੋ, ਅਸੀਂ ਇਹਦੀ ਇੱਕ ਇੱਕ ਚੀਜ਼ ਨੂੰ ਟੋਹਨੇ ਆ ਤੇ ਤੁਹਾਨੂੰ ਦਿੰਦੇ ਹਾਂ ਅਸੀਂ ਐਸਟੀਮੇਟ। ਦੋਸਤੋ, ਪਾਈਪਾਂ ਸੌਫਟ ਪਾ ਦਿੱਤੀਆਂ, ਪਾਈਪ ਨਵੀਂ ਪਾ ਦਿੱਤੀ, ਪੁਰਾਣੀਆਂ ਕੱਢ ਕੇ ਆ ਸਿੱਟਤੀਆਂ। ਹੁਣ ਨਾ ਤੁਸੀਂ ਕਿਹੋ ਬਾਈ ਜੀ ਤੁਹਾਡੇ ਪੈਸੇ ਕਿੰਨੇ ਲੱਗਣੇ ਆ। ਆਇਓ ਸਰਦਾਰ ਜੀ, ਆਹ ਪਾਈਪ ਵੇਖੋ। ਮੈਂ ਤਾਂ ਝੂਠ ਮਾਰ ਸਕਦਾ। ਸਰ, ਮਾੜਾ ਜਿਹਾ ਨੱਪਿਓ ਖਾਂ।
ਬਹੁਤ ਫਰਕ ਹੈ।
ਸੌਫਟ ਕਿਹੜੀ ਹੈ ਜੀ?
ਆਹ
ਬਹੁਤ ਉੱਚੀ ਬੋਲਿਓ।
ਆਹ ਬਹੁਤ ਸਾਫ ਹੈ। ਇਹ ਤਾਂ ਜਮਾਂ ਹੀ ਪੱਥਰ ਬਣਿਆ ਹੋਇਆ।
ਸੌਫਟ ਵਾਲਾ ਪੱਥਰ ਬਣਿਆ ਪਿਆ ਨਾ। ਜੇ ਮਨ ਵੀ ਪੱਥਰ ਹੋਵੇ ਤੇ ਬੰਦਾ ਫਿਰ ਹੋਰ ਤਰ੍ਹਾਂ ਦਾ ਬਣ ਜਾਂਦਾ ਹੈ ਨਾ। ਮਨ ਕੋਮਲ ਚਾਹੀਦਾ, ਇਹ ਪਾਈਪ ਨਰਮ ਚਾਹੀਦੀ ਹੈ। ਸੋ ਹੁਣ ਗੱਡੀ ਦੀ ਜਦੋਂ ਜੌਬ ਡਨ ਹੋ ਗਈ ਨਾ ਸਰ, ਫਿਰ ਦੱਸਿਓ ਪਰਫਾਰਮੈਂਸ ਕੀ ਫਰਕ ਹੈ। ਸਰ, ਕੁਝ ਕੰਮ ਐਕਸਟਰਾ ਤੁਸੀਂ ਆਖਿਆ ਸੀ ਤੇ ਹੁਣ ਆਪਾਂ ਕਰਤਾ।
ਹਾਂਜੀ।
ਮੂਹਰਲੇ ਸ਼ੌਕਰਾਂ ਦਾ ਕੰਮ ਕਰਵਾਤਾ, ਮਗਰਲੇ ਸ਼ੌਕਰਾਂ ਦਾ ਕੰਮ ਕਰਵਾਤਾ। ਗੱਡੀ ਤੁਹਾਡੀ ਖੜਕਦੀ ਸੀ, ਪਿਕਅਪ ਦਾ ਪ੍ਰੋਬਲਮ ਸੀ, ਪਾਈਪਾਂ ਫਟੀਆਂ ਸੀ, ਸਾਰਾ ਕੁਝ ਆਪਾਂ ਪਰਫੈਕਟ ਕਰਤਾ। ਬ੍ਰੇਕਾਂ ਦਾ ਤੁਹਾਡਾ ਕੰਮ ਹੋ ਗਿਆ।
ਹਾਂਜੀ।
ਹੁਣ ਤੁਹਾਡਾ ਕੀ ਐਕਸਪੀਰੀਅੰਸ ਹੈ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਪ੍ਰੀਤ ਮੋਟਰ ਮੋਗਾ ਤੋਂ ਆਪਣੀ ਗੱਡੀ ਦੀ ਪਹਿਲਾਂ ਇਕੱਲੀ ਸਰਵਿਸ ਹੀ ਸੀਗੀ, ਫਿਰ ਇਹਨਾਂ ਨੇ ਮੈਨੂੰ ਡਿਟੇਲ ਦੇ ਵਿੱਚ ਸਾਰਾ ਕੁਝ ਦੱਸਿਆ ਕਿ ਇਹਦੇ ਵਿੱਚ ਆਹ ਚੀਜ਼ਾਂ ਆਪਾਂ ਨੂੰ ਪ੍ਰੋਬਲਮ ਆ ਰਹੀ ਹੈ, ਜਿਵੇਂ ਸ਼ੌਕਰ ਦੀ ਹੋ ਗਈ ਤੇ ਅਲਾਈਨਮੈਂਟ ਵੀ ਕਰਾਉਣੀ ਹੈ, ਇਹ ਤਾਂ ਚੱਲਣਾ ਹੀ ਕੰਮ। ਫਿਰ ਉਹਦੇ ਪਾਈਪਾਂ ਦੇ
ਗੱਡੀ ਦੇ ਫੁੱਲ ਪਰਫਾਰਮੈਂਸ, ਖੜਕੇ ਵਗੈਰਾ ਤੁਸੀਂ ਦੱਸੋ ਕਿਵੇਂ ਲੱਗਿਆ?
ਜਿੰਨੇ ਵੀ ਕੋਈ ਖੜਕੇ ਖੁੜਕੇ ਸੀ, ਉਹ ਸਾਰੇ ਹਟ ਗਏ ਇੱਕ ਵਾਰੀ। ਯਾਨੀ ਹੁਣ ਮੈਨੂੰ ਤਾਂ ਚਲਾ ਕੇ ਦੇਖ ਲਿਆ, ਕੋਈ ਉਹ ਲੱਗ ਨਹੀਂ ਰਹੀ ਤੇ ਜਿਹੜੀ ਪਿਕਅਪ ਸੀ ਉਹ ਵੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਬਾਕੀ ਜਿਹੜਾ ਇਹਨਾਂ ਨੇ ਪਾਈਪਾਂ ਪੂਪਾਂ ਖੋਲ੍ਹ ਕੇ ਪਾਤੀਆਂ, ਉਹਦੇ ਨਾਲ ਬਹੁਤ ਫਰਕ ਪੈ ਗਿਆ ਗੱਡੀ ਨੂੰ। ਤੇ ਬਾਕੀ ਮੈਂ ਕਹੂੰਗਾ ਕਿ ਇੱਥੇ ਆ ਕੇ ਜ਼ਰੂਰ ਵਿਜ਼ਿਟ ਕੀਤੀ ਜਾਵੇ ਕਿ ਸਰ ਨੇ ਬਹੁਤ ਵਧੀਆ ਮੈਨੂੰ ਗਾਈਡੈਂਸ ਵੀ ਕੀਤੀ ਹੈ। ਜਿਹੜਾ ਵੀ ਕੁਛ ਇਹਨਾਂ ਨੇ ਕੀਤਾ, ਮੈਂ ਉਹਨਾਂ ਦੇ ਕੰਮ ਤੋਂ ਪੂਰਾ ਖੁਸ਼ ਹਾਂ।
Thank you very much sir. ਦੋ ਗੱਲਾਂ ਹੁੰਦੀਆਂ ਸਰ, ਤੁਸੀਂ ਮੈਂ ਪਹਿਲਾਂ ਵੀ ਟੀਚਰ ਦੀ ਗੱਲ ਕੀਤੀ ਸੀ ਹਨਾ, ਕੱਲੀ ਮਕੈਨਿਕ ਦੇ ਸਿਰ ਤੇ ਗੱਡੀ ਨਹੀਂ ਚੱਲਦੀ, ਗੱਡੀ ਤੁਹਾਡੇ ਸਿਰ ਤੇ ਚੱਲਦੀ।
ਹਾਂਜੀ ਹਾਂਜੀ। ਹਾਂ, ਇਹ ਤਾਂ ਹੈਗਾ ਜੀ।
ਤੁਸੀਂ ਮੈਂ ਕਹਾਂ ਸ਼ੌਕਰ ਚੱਕ ਕੇ ਲਈ, ਹੁਣ ਜਿਵੇਂ ਕਹਿੰਦੇ ਆ ਵੀ ਜਦੋਂ ਅਸੀਂ ਬੂਟ ਲੈਂਦੇ ਆ, ਜੋੜਾ ਬੂਟਾਂ ਦਾ ਲੈਂਦੇ ਆ, ਇੱਕ ਪੁਰਾਣਾ ਬੂਟ ਤੁਹਾਡਾ ਠੀਕ ਹੋਵੇ, ਨੀਵਾਂ ਹੋ ਜੀ ਬੇਟਾ, ਜੇ ਪੁਰਾਣਾ ਬੂਟ ਇੱਕ ਤੁਹਾਡਾ ਠੀਕ ਹੋਵੇ ਤੇ ਕੀ ਤੁਸੀਂ ਪੁਰਾਣਾ ਯੂਜ਼ ਕਰ ਲੈਂਦੇ ਇੱਕ, ਫਿਰ ਇੱਕ ਨਵਾਂ ਲੈ ਲੈਂਦੇ ਹੋ?
ਹਾਂਜੀ ਹਾਂਜੀ। ਨਹੀਂ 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 ਨਹੀਂ, ਦੋ ਦੋਨੇ ਹੀ ਲੈਣੇ ਪੈਣੇ।
ਕਿਉਂ ਨਹੀਂ ਲੈਂਦੇ? ਆਹ ਦੇਖੋ ਜੀ, ਹੁਣ ਆਪਾਂ ਸ਼ੌਕਰ ਆ ਜਿਹੜੇ ਇਹ ਬਾਹਰ ਥੱਲੇ ਕਰਦੇ, ਠੀਕ ਹੈ। ਹੁਣ ਆਹ ਜਿਹੜੇ ਸ਼ਾਕਰ ਆ ਤੁਹਾਡੇ, ਇਹ ਕੀ ਕਰਦੇ ਪਏ? ਸ਼ੌਕਰ ਬਾਹਰ ਨਹੀਂ ਆ। ਐਕਚੁਅਲੀ ਕੀ ਹੁੰਦਾ, ਇਹਨਾਂ ਸ਼ੌਕਰਾਂ ਦੇ ਵਿੱਚ ਹੁੰਦੀ ਹੈ ਗੈਸ, ਇਹਨਾਂ 'ਚ ਹੁੰਦੀ ਹੈ ਫਿਲਿੰਗ।
ਠੀਕ। ਹਾਂਜੀ ਹਾਂਜੀ।
ਇਹ ਸ਼ੌਕਰ ਨੂੰ ਸ਼ੌਕ ਝਟਕੇ ਨੂੰ ਰਿਜ਼ਰਵ ਕਰਦੇ ਆ।
ਹਾਂਜੀ।
ਹੁਣ ਜੇ ਤੁਸੀਂ ਗਾਹਕ ਕਹੇ ਨਹੀਂ ਇਹਨੂੰ ਕੀ ਹੋਇਆ, ਇਹਨੂੰ ਕੀ ਹੋਇਆ, ਅਸੀਂ ਇੱਕ ਆਦਤ ਬਣਾ ਲਈ, ਚੰਗਾ ਭਾਈ ਜੇ ਕਿਸੇ ਤੁਸੀਂ ਟੀਚਰ ਡੇ ਵਾਲੇ ਦਿਨ ਜਾਂ ਪੇਰੈਂਟਸ ਡੇ ਵਾਲੇ ਦਿਨ ਪੇਰੈਂਟਸ ਡੇ ਵਾਲੇ ਦਿਨ ਗੱਲ ਕਰਦੇ ਹੋ ਕਿ ਭਾਈ ਤੇਰੇ ਬੱਚੇ 'ਚ ਆਹ ਕਮੀ ਹੈ, ਉਹ ਸਾਡਾ ਤਾਂ ਮੁੰਡਾ ਹੀ ਸਿਆਣਾ ਬਹੁਤ ਹੈ ਜੀ।
ਉਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ
ਸਿਆਣਾ ਭਾਈ ਤੁਹਾਡੇ ਭਾਂਡੇ ਚੱਕ ਕੇ ਤੁਹਾਨੂੰ ਰੋਟੀ ਦੇ ਦਿੰਦਾ ਹੋਊਗਾ, ਸਿਆਣਾ ਉਹਦੇ 'ਚ ਹੋ ਸਕਦਾ, ਪੜ੍ਹਾਈ 'ਚ ਸਿਆਣਾ ਨਹੀਂ।
ਹਾਂ, ਇਹ ਤਾਂ ਹੈਗਾ ਜੀ। ਮੈਂ ਉਹੀ ਕਹਿੰਦਾ, ਪਹਿਲਾਂ ਯਾਨੀ ਪਿੱਛੋਂ ਬਹੁਤ ਖੜਕਦੀ ਪਈ ਸੀ, ਹੁਣ ਜਮਾਂ ਹੀ ਆਵਾਜ਼ ਨਹੀਂ। ਮੈਂ ਅੰਕਲ ਨੂੰ ਉਹੀ ਪੁੱਛ ਲਿਆ ਕਿ ਮੈਂ ਕਿਹਾ ਜੇ ਨਾ ਪਵਾਵਾਂ, ਉਹ ਫਿਰ ਇਹਨਾਂ ਨੇ ਦੱਸਤਾ ਮੈਨੂੰ ਤਜਰਬਾ।
ਵੀ ਜਿਵੇਂ ਵੋਟ ਜੋੜਿਆ ਵਾਲੀ ਗੱਲ ਹੈ, ਠੀਕ ਹੈ ਨਾ। ਸੋ ਗੱਲ ਇੱਕ ਤਰਕ ਨਾਲ ਸਮਝਾਈ ਜਾਵੇ ਤੇ ਜਵਾਬ ਹੈ।
ਹਾਂ, ਨਹੀਂ, ਬਹੁਤ ਬਹੁਤ ਵਧੀਆ ਲੱਗਿਆ ਜੀ।
ਸੋ ਬਹੁਤ ਧੰਨਵਾਦ ਜੀ, thank you very much.